ਧੰਨਵਾਦ ਕਰਦਾ ਮਿਊਨਿਸਪਲ ਇੰਪਲਾਈਜ਼ ਕਰਮਚਾਰੀ ਸੰਘਰਸ਼ ਕਮੇਟੀ ਦੇ ਮੈਂਬਰਾਂ ਦਾ, ਜਿਨ੍ਹਾਂ ਨੇ ਬੜੇ ਸ਼ੋਰਟ ਟਾਈਮ ਦੇ ਵਿੱਚ ਲੁਧਿਆਣੇ ਦੇ ਚੁਣੇ ਗਏ ਨਵੇਂ mayor, deputy mayor, senior deputy mayor ਦਾ ਇੱਥੇ ਬੁਲਾ ਕੇ ਧੰਨਵਾਦ ਕਰਨਾ ਸੀ, ਜਿਹਦੇ ਵਿੱਚ ਸਾਡੇ ਮੇਅਰ ਸਾਹਿਬ ਸਿਹਤ ਠੀਕ ਨਾ ਹੋਣ ਕਾਰਨ ਕੇ ਨਹੀਂ ਆ ਪਾਏ ਔਰ ਖਾਸ ਤੌਰ ਤੇ ਮੈਨੂੰ ਵੀ ਨਾਲ ਇਹਨਾਂ ਨੇ ਬੁਲਾਇਆ ਸੀ। ਔਰ ਇਹਨਾਂ ਦਾ ਪਿਆਰ, ਇਹਨਾਂ ਦਾ ਆਸ਼ੀਰਵਾਦ ਕਾਫੀ ਘੱਟ ਦੇ ਵਿੱਚ ਇਹਨਾਂ ਨੇ ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਨਵਾਂ ਹਾਊਸ ਬਣਿਆ, ਨਵੇਂ ਹਾਊਸ ਬਣਨ ਦੇ ਨਾਲ ਸ਼ਹਿਰ ਦੀਆਂ ਇੱਛਾਵਾਂ ਔਰ ਖਾਸ ਤੌਰ ਤੇ ਸੰਘਰਸ਼ ਕਮੇਟੀ ਦੀਆਂ ਇੱਛਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਪੰਜ ਸਾਲ ਵਾਸਤੇ ਜੁੜੀਆਂ ਹੁੰਦੀਆਂ ਨੇ। ਜੋ ਇਹਨਾਂ ਦੀਆਂ ਡੇਲੀ ਦੀ ਡਿਮਾਂਡਸ ਜਾਂ ਰੋਜ਼ਮੱਰਾ ਦੀਆਂ ਲੋਕਾਂ ਦੀਆਂ ਦਿੱਕਤਾਂ ਕਾਰਪੋਰੇਸ਼ਨ ਦੇ ਵਿੱਚ ਆਉਂਦੀਆਂ ਨੇ ਔਰ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਨਾਲ ਰਿਲੇਟਡ ਜੋ ਇਹਨਾਂ ਨੇ ਡਿਮਾਂਡਸ ਰੱਖੀਆਂ ਨੇ, ਤਿੰਨ ਚਾਰ ਡਿਮਾਂਡਸ ਹੈਗੀਆਂ ਨੇ, ਉਹਦਾ ਮੈਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਪੰਜ ਤਰੀਕ ਤੋਂ ਬਾਅਦ ਮੈਂ ਆਪਣਾ ਚਾਰਜ ਵੀ ਸੰਭਾਲੂੰਗਾ ਉੱਥੇ ਵਿਧਾਨ ਸਭਾ ਦੇ ਵਿੱਚ as a chairman local government committee ਦੇ ਵਿੱਚ, ਤੇ ਜਿੱਥੇ ਡਿਮਾਂਡਸ ਨੇ ਮੈਂ ਇਹਨਾਂ ਦੀ ਛੇਤੀ ਤੋਂ ਛੇਤੀ ਸਾਡੇ ਲੋਕਲ ਬਾਡੀ ਮਿਨਿਸਟਰ ਰਵਜੋਤ ਜੀ ਨਾਲ ਬੈਠ ਕੇ ਮੀਟਿੰਗ ਕਰਵਾ ਕੇ ਇਹਨਾਂ ਦੀਆਂ ਮੀਟਿੰਗ ਦੇ ਵਿੱਚ ਜੋ ਇਹਨਾਂ ਦੀ ਮੁਸ਼ਕਲਾਂ ਨੇ, ਜੋ ਇਹਨਾਂ ਦੇ ਕੰਮ ਨੇ, ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਉਹ ਜਿਹੜੀਆਂ ਵਿਧਾਨ ਸਭਾ 'ਚ ਜਾਣ ਵਾਲੀਆਂ ਹੋਣਗੀਆਂ, ਅਸੀਂ ਰਿਕਮੈਂਡ ਕਰਕੇ ਵਿਧਾਨ ਸਭਾ 'ਚ ਭੇਜਾਂਗੇ ਔਰ ਸਪੀਕਰ ਸਾਹਿਬ ਨਾਲ ਗੱਲ ਕਰਕੇ ਤੇ ਇਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਕੇ ਹੱਲ ਕਰਾ ਕੇ ਦਿਆਂਗੇ। ਔਰ ਤਕਰੀਬਨ ਅੱਜ ਇੱਥੇ ਮੈਂ ਧੰਨਵਾਦ ਕੀਤਾ ਹੈ ਔਰ ਖਾਸ ਤੌਰ ਤੇ ਇਹਨਾਂ ਦਾ ਪਿਆਰ, ਕਿਉਂਕਿ ਸਾਰੀ ਕਮੇਟੀ ਪਿਆਰ ਕਰਦੀ ਹੈ ਔਰ ਤਕਰੀਬਨ ਜਿੰਨੇ ਵੀ ਮੁਲਾਜ਼ਮ ਨੇ, ਚਾਹੇ ਫੋਰਥ ਕਲਾਸ ਤੋਂ ਲੈ ਕੇ ਅਫੀਸਰ ਅਫੀਸਰ ਦੇ ਮਾਨ ਤੱਕ, ਅੱਜ ਸਾਰਿਆਂ ਨੇ ਇੱਕ ਪਿਆਰ ਦਿੱਤਾ, ਇਹਨਾਂ ਦਾ ਧੰਨਵਾਦ ਹੈ। ਔਰ ਪੰਜ ਸਾਲ ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਨਾਲ ਬੈਠੇ ਹੋਏ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ, ਜਿਹੜੇ ਛੇਵੀਂ ਵਾਰੀ ਐਮਐਲਏ ਬਣੇ ਨੇ, ਸੌਰੀ ਕੌਂਸਲਰ ਬਣੇ ਨੇ ਔਰ ਸਰਕਾਰ ਨੇ, ਮੈਂ ਧੰਨਵਾਦ ਕਰਦਾ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਅੱਛੀ ਸੋਚ ਦੇ ਨਾਲ ਸਾਨੂੰ ਪਰਾਸ਼ਰ ਸਾਹਿਬ ਵਰਗੇ ਅਣਥੱਕ ਲੀਡਰ, ਜਿਨ੍ਹਾਂ ਨੇ ਹੁਣ ਛੇਵੀਂ ਵਾਰੀ ਵਾਗਡੋਰ ਸੰਭਾਲੀ ਹੈ ਹਾਊਸ ਦੇ ਵਿੱਚ ਐਜ਼ ਏ ਮੈਂਬਰ, ਹੁਣ ਇਹ ਸੀਨੀਅਰ ਡਿਪਟੀ ਮੇਅਰ ਬਣ ਕੇ ਸ਼ਹਿਰ ਦੀ ਸੇਵਾ ਕਰਨਗੇ। ਔਰ ਜਿੱਥੇ ਜਿੱਥੇ ਕੋਈ ਦਿੱਕਤ ਆਏਗੀ, ਪੰਜਾਬ ਸਰਕਾਰ ਨਾਲ ਰਿਲੇਟਡ ਹੋਏਗੀ, ਤੇ ਅਸੀਂ ਬਿਲਕੁਲ ਇਹਨਾਂ ਨਾਲ ਜਿੰਨੇ ਸਾਡੇ ਐਮਐਲਏ ਸਾਹਿਬਾਨ ਨੇ, ਅਸੀਂ ਬਿਲਕੁਲ ਇਹਨਾਂ ਦਾ ਮੋਢੇ ਨਾਲ ਮੋਢਾ ਜੁੜ ਕੇ ਮੁਸ਼ਕਲ ਹੱਲ ਕਰਾਂਗੇ।
ਸਰ, ਤੁਸੀਂ ਚੇਅਰਮੈਨ ਚੇਅਰਮੈਨ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਬਣੇ ਹੋ, ਬੁੱਢੇ ਨਾਲੇ ਨੂੰ ਲੈ ਕੇ ਕਿਵੇਂ ਕਿਹੜੇ ਸਟੈਪ ਲਿੱਤੇ ਜਾਣਗੇ?
ਦੇਖੋ, ਬੁੱਢੇ ਨਾਲੇ ਦੀ ਕਮੇਟੀ ਅਲੱਗ ਤਰ੍ਹਾਂ ਦੀ ਬਣੀ ਕਮੇਟੀ ਹੈ, ਜਿਹਦੇ ਵਿੱਚ ਵਿਧਾਨ ਸਭਾ ਨੇ ਔਰ ਖਾਸ ਤੌਰ ਤੇ ਸਾਡੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੇ, ਉਦੋਂ ਮੈਂ ਹੀ ਡਿਮਾਂਡ ਕੀਤੀ ਸਾਡੀ ਕਮੇਟੀ ਬਣਾਈ ਜਾਏ। ਕਮੇਟੀ ਬਣੀ ਹੋਈ ਹੈ, ਉਹ ਬੁੱਢੇ ਨਾਲੇ ਤੇ ਵਰਕ ਕਰ ਰਹੀ ਹੈ, ਕੰਮ ਕਰ ਰਹੀ ਹੈ। ਹੁਣ ਤੁਸੀਂ ਦੇਖਦੇ ਹੀ ਹੋ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਬੁੱਢਾ ਨਾਲਾ ਨਿਕਲ ਕੇ ਜਾ ਰਿਹਾ, ਉਸ ਦੇ ਆਲੇ ਦੁਆਲੇ ਸਾਰੀ ਖੂਬਸੂਰਤੀ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਮੇਰਾ ਆਪਣਾ ਹਲਕਾ, ਜਿਸ ਦੇ ਵਿੱਚ ਮੈਂ ਦੋਨੋਂ ਸਾਈਡਾਂ ਤੇ ਸੜਕ ਸੜਕ ਬਣ ਬਣਾਤੀ ਹੈ ਔਰ ਤਕਰੀਬਨ ਔਰ ਅੱਛੇ ਬੂਟੇ, ਅੱਛੇ ਦਰਖਤ ਲਗਾ ਕੇ ਸ਼ਹਿਰ ਨੂੰ ਹਰਾ ਭਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਪੋਲੂਸ਼ਨ ਦੀ ਗੱਲਬਾਤ ਹੈ, ਪੋਲੂਸ਼ਨ ਨੂੰ ਰੋਕਣ ਵਾਸਤੇ ਅਸੀਂ ਬੜਾ ਵਧੀਆ ਉਪਰਾਲਾ ਕਰਨੇ। ਅਗਲੇ ਦੋ ਮਹੀਨੇ ਬਾਅਦ ਕਾਰਪੋਰੇਸ਼ਨ ਵੱਲੋਂ ਅਸੀਂ ਸ਼ਹਿਰ ਨੂੰ ਹੋਰ ਹਰਾ ਭਰਾ ਕਰਾਂਗੇ।
ਥੋੜ੍ਹਾ।